ਜੀ ਪੰਜਾਬੀਓ, ਹੁਣ ਇੱਕ ਬਹੁਤ ਵੱਡੀ ਆਪਾਂ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਮਨਕੀਰਤ ਔਲਖ ਕਲਾਕਾਰ, ਤਾਂ ਬਾਈ ਸੇਵਾ ਇਹੋ ਜਿਹੀ ਹੁੰਦੀ ਹੈ ਜਿਹੜਾ ਕਿ ਨਗਦ ਕੈਸ਼ ਵੰਡ ਕੇ ਜਾ ਰਹੇ ਆ, ਤੇ ਜਿਹੜੀਆਂ ਅੱਜ ਤੱਕ ਇਹ ਸਰਕਾਰਾਂ ਨੇ ਨਹੀਂ ਕੀਤਾ, ਉਹ ਮਨਕੀਰਤ ਔਲਖ ਕਰ ਰਿਹਾ। ਕੱਲ੍ਹ ਸੌ ਟਰੈਕਟਰ, ਜਿਹੜਾ ਕਿ ਪਹਿਲਾਂ ਇਹਨੇ ਭਾਸ਼ਣ ਦਿੱਤਾ, ਸੌ ਟਰੈਕਟਰ ਜਿਹੜਾ ਮੈਦਾਨ ਦੇ ਵਿੱਚ ਆਪਾਂ ਕਹਿ ਦਈਏ ਵੀ ਇੱਕ ਸੇਵਾ ਦੇ ਵਿੱਚ ਸੇਵਾ ਦੇ ਵਿੱਚ ਸੌ ਟਰੈਕਟਰ, ਜਿਹੜਾ ਕਿ ਕੱਲ੍ਹ ਇਹਨੇ ਦਸ ਟਰੈਕਟਰ ਵੰਡਤੇ, ਨੱਬੇ ਟਰੈਕਟਰ ਹੋਰ ਦੇਣੇ ਆ, ਪੰਜ ਕਰੋੜ ਰੁਪਈਆ ਦੇਣਾ। ਤੇ ਬਾਕੀ ਜਿਹੜੇ ਘਰਾਂ ਦੇ ਵਿੱਚ ਜਾ ਜਾ ਕੇ ਕਿਸੇ ਨੂੰ ਦੋ ਲੱਖ, ਕਿਸੇ ਨੂੰ ਲੱਖ ਇਹ ਦੇ ਰਹੇ ਆ, ਇਹਨੂੰ ਕਹਿੰਦੇ ਆ ਸੇਵਾ। ਤੇ ਆਹ ਜਿਹੜਾ ਆਪਾਂ ਕਹਿ ਦਈਏ ਸੁਖਬੀਰ ਬਾਦਲ, ਕਿਸੇ ਨੂੰ ਲੱਖ ਦੇਤਾ, ਕਿਸੇ ਨੂੰ ਕਹਿੰਦਾ ਛੇ ਹਜ਼ਾਰ ਲੀਟਰ ਡੀਜ਼ਲ ਦੇਤਾ, ਇਹ ਬਣਦਾ ਊਂ ਧਣੀ। ਪੱਚੀ ਸਾਲ ਰਾਜ ਇਹਨਾਂ ਨੇ ਕਰਿਆ ਪੰਜਾਬ ਤੇ, ਪੰਜਾਬ ਨੂੰ ਲੁੱਟਿਆ ਇਹਨਾਂ ਨੇ, ਪਰ ਦੇ ਰਹੇ ਇਹ ਰੂੰਗਾ ਇੱਕ ਦੋ ਲੱਖ ਸਿਰਫ, ਉਹਦਾ ਤਾਂ ਕੁਝ ਵੀ ਨਹੀਂ ਆਉਣਾ। ਤਾਂ ਬਈ ਮਲਕੀਤ ਔਲਖ ਨੇ ਅੱਜ ਦੇ ਟਾਈਮ 'ਚ ਕੋਈ ਟਾਇਰ ਨਹੀਂ ਦਿੰਦਾ ਟਰੈਕਟਰ ਦਾ, ਤੇ ਇਹਨੇ ਬਈ ਸੌ ਟਰੈਕਟਰ ਦੇ ਤੇ ਪੰਜਾਹ ਟਰੈਕਟਰ ਹਜੇ ਹੋਰ ਇਹਦੇ ਦੋਸਤਾਂ ਬੰਨੀਓ, ਜਿਵੇਂ ਕੱਲ੍ਹ ਵੀਡੀਓ ਪਾਈ ਸੀ ਮੈਂ, ਤੇ ਵੀਡੀਓ ਬਈ ਜਦੋਂ ਦੇਖਦੇ ਆ ਤਾਂ ਰੋਣ ਨਿਕਲ ਆਉਂਦਾ। ਹੁਣ ਇੱਕ ਵੀਡੀਓ ਦਿਖਾਉਣੇ ਆ ਤੁਹਾਨੂੰ ਜਿੱਥੇ ਇੱਕ ਬਜ਼ੁਰਗ, ਇੱਕ ਮਾਤਾ ਰੋ ਰਹੇ ਆ, ਤਾਂ ਵੀਡੀਓ ਦੋ ਦਿਖਾਊਂਗਾ, ਦੋ ਘਰਾਂ ਦੇ ਵਿੱਚ ਕਿਵੇਂ ਜਾਂਦਾ ਤੇ ਪੈਸੇ ਕਿਵੇਂ ਵੰਡਦਾ ਮਨਕੀਰਤ ਔਲਖ। ਕਲਾਕਾਰਾਂ ਨੂੰ ਦਿਲੋਂ ਸਲੂਟ, ਪਰ ਲੇਕਿਨ ਮਲਕੀਤ ਔਲਖ ਦਾ ਅੰਦਾਜ਼ ਵੱਖਰਾ ਹੀ ਆ ਬਾਈ, ਜਿਹੜੀਆਂ ਸਰਕਾਰਾਂ ਤੋਂ ਵੱਧ ਕੇ ਵੀ ਆਪਾਂ ਮਲਕੀਤ ਔਲਖ ਨੂੰ ਕਮਾਏ, ਜਿਹੜਾ ਕਿ ਇੱਕ ਨਾ ਕੋਈ ਲੀਡਰ ਆ ਵਿਚਾਰਾ, ਨਾ ਹੀ ਕੋਈ ਉਹਨੂੰ ਜਿਤਾਇਆ ਕਿਸੇ ਨੇ, ਨਾ ਹੀ ਕੋਈ ਵੋਟਾਂ ਦੇ ਵਿੱਚ ਖੜ੍ਹਾ ਹੋਇਆ ਸੀ, ਹੈ ਨਾ। ਤੇ ਪਰ ਆਹ ਮੰਨਦੇ ਆ ਵੀ ਲੋਕਾਂ ਨੂੰ ਜਿਹੋ ਜਿਹਾ ਉਹਨੇ ਆਪਾਂ ਗਾਣੇ Song ਗਾਏ ਉਹਨੇ, ਤਾਂ ਲੋਕਾਂ ਨੇ ਪਸੰਦ ਕੀਤੇ ਤੇ ਪੰਜਾਬ ਨੇ ਉਹਨੂੰ ਖੜ੍ਹਾ ਕੀਤਾ ਤੇ ਪੰਜਾਬ ਦੇ ਲੋਕਾਂ ਵਾਸਤੇ ਆਪਣੇ ਵੱਲੋਂ ਸੇਵਾ ਕਰ ਰਿਹਾ। ਇਹਨੂੰ ਕਹਿੰਦੇ ਆ ਸੇਵਾ, ਘਰਾਂ ਦੇ ਵਿੱਚ ਜਾ ਜਾ। ਹਜੇ ਕੋਈ ਕਲਾਕਾਰ ਨਹੀਂ ਨਿਕਲਿਆ ਬਾਹਰ ਵੀ ਜਿਹੜਾ ਘਰਾਂ ਦੇ ਵਿੱਚ ਜਾ ਕੇ ਸੇਵਾ ਕਰੂਗਾ, ਪਰ ਲੇਕਿਨ ਇਹ ਜ਼ਰੂਰ ਆ ਵੀ ਸਾਰੇ ਆਪਣੇ ਵੱਲੋਂ ਕੋਈ ਦੋ ਕਰੋੜ ਦੇ ਰਿਹਾ, ਕੋਈ ਪੰਜ ਕਰੋੜ ਦੇ ਰਿਹਾ, ਪਰ ਜਮਾਂ ਜ਼ੀਰੋ ਗਰਾਊਂਡ ਤੇ ਪੱਧਰ ਤੇ ਜਾ ਕੇ ਲੋਕਾਂ ਦੇ ਹੱਥਾਂ ਦੇ ਵਿੱਚ ਕੈਸ਼ ਫੜਾ ਰਿਹਾ ਬਈ। ਲੇਕਿਨ ਹੁਣ ਜਿਹੜੀ ਵੀਡੀਓ ਸੁਣਾਉਣ ਜਾ ਰਿਹਾ, ਚੈਨਲ ਤੇ ਬਣੇ ਰਹੋ, ਮਨਕੀਰਤ ਔਲਖ ਦੀਆਂ ਜਿਹੜੀਆਂ ਕਿ ਲਾਈਵ ਵੀਡੀਓ ਆ ਰਹੀਆਂ ਸਾਹਮਣੇ ਜਿੱਥੇ ਕੈਸ਼ ਵੰਡ ਰਿਹਾ। ਤਾਂ ਬਈ ਇੱਥੇ ਕਹਾਂਗੇ ਧੰਨਵਾਦ ਆਪਾਂ ਸਾਰੇ ਕਲਾਕਾਰਾਂ ਦੀ ਕਰਦੇ ਹਾਂ, ਤੇ ਪਰ ਅੱਜ ਤੱਕ ਬਈ ਕੋਈ ਵੀ ਲੀਡਰ ਐਸ ਲੋਟ ਕੈਸ਼ ਵੰਡਦਾ ਨਹੀਂ ਨਜ਼ਰ ਆਇਆ। ਤੇ ਪਹਿਲਾਂ ਮਲਕੀਤ ਔਲਖ ਦੀ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਆ ਪੰਜਾਹ ਹਜ਼ਾਰ ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, ਤੇ ਪੰਜਾਹ ਹਜ਼ਾਰ ਹੋਰ ਬਣਾ ਖਾਦਾ ਬਹੁਤ ਆ, ਭਾਵੁਕ ਹੋ ਗਏ ਹੋ। ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਨਹੀਂ ਰੋਣਾ, ਨਹੀਂ ਰੋਣਾ। ਉਹ ਤਾਂ ਨਹੀਂ ਕਰ ਸਕਦੇ। ਹਰ ਘਰ ਘਰ ਜਾ ਕੇ ਜਿੱਥੇ ਲੋੜ ਹੈ, ਵਾਕਿਆ ਹੀ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਆ ਉਹ ਮਦਦ ਕੀਤੀ ਜਾ ਰਹੀ ਹੈ। ਮੇਰਾ ਗੱਲਾਂ ਨਹੀਂ ਹੈ, ਹੱਥਾਂ ਦੇ ਵਿੱਚ ਕੈਸ਼ ਹੈ, ਨੋਟਾਂ ਦਾ ਝੋਲਾ ਹੈ, ਔਰ ਜਿੱਥੇ ਜਿੱਥੇ ਜਿਸ ਜਿਸ ਪਰਿਵਾਰ ਦੀ ਜਿਹੜੀ ਆ ਮਦਦ ਦੀ ਲੋੜ ਹੈ, ਮੌਕੇ ਦੇ ਉੱਤੇ ਮਦਦ ਜੋ ਹੈ ਉਹ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵੀ ਹਾਲਾਤ ਕਿੰਨੇ ਬੁਰੇ ਨੇ ਕਿ ਘਰਾਂ ਦੇ ਵਿੱਚ ਜਿਹੜੀ ਆ ਸਿਲਟ ਜੰਮੀ ਹੋਈ ਆ, ਰਿਬ ਜੰਮੀ ਹੋਈ ਆ, ਔਰ ਇਹ ਮੰਜ਼ਰ ਜਿਹੜਾ ਤਬਾਹੀ ਦਾ ਜੋ ਹੈ ਉਹ ਸਾਫ਼ ਦਿਖਾਈ ਦੇ ਰਿਹਾ ਹੈ।
ਇਹ ਕਿਵੇਂ ਦੇ ਹਾਲਾਤ ਹੋਣਗੇ ਜਦੋਂ ਇਹ ਸਾਰੀ ਜਿਹੜੀ ਹੈ ਹਾਲਾਤ ਬਣੇ, ਜਦੋਂ ਪਾਣੀ ਆਇਆ ਹੋਵੇਗਾ। ਔਰ ਇਸ ਅਜਿਹੇ ਹਾਲਾਤ ਅੱਗੇ ਵੀ ਇਸੇ ਘਰ ਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇਸ ਘਰ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਛੱਤਾਂ ਵੀ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਔਰ ਘਰ ਦੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਬਰਬਾਦੀ ਹੋ ਚੁੱਕੀ ਆ। ਸੋ ਇਸ ਘਰ ਦਾ ਜਿਹੜਾ ਏ ਉਹ ਜਾਇਜ਼ਾ ਲੈਣ ਵਾਸਤੇ ਮਨਕੀਰਤ ਔਲਖ ਆਪਣੀ ਟੀਮ ਦੇ ਨਾਲ ਇੱਥੇ ਜੋ ਹੈ ਉਹ ਪਹੁੰਚੇ ਹੋਏ ਨੇ ਅਤੇ ਲਗਾਤਾਰ ਜੋ ਹੈ ਉਹਨਾਂ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ। ਔਰ ਇਹਨਾਂ ਘਰਾਂ ਦੇ ਵਿੱਚ ਕਿਵੇਂ ਜਿਹੜੇ ਨੇ ਉਹ ਲੋਕ ਆਉਣਗੇ,
ਸੋ ਸਕਣ ਪਾਣੀ ਹਵੇਲੀ ਜਿੱਥੇ, ਹਾਂਜੀ, ਵਾੜੇ।
ਜਿਸ- ਜਿੱਥੇ ਆਪਾਂ ਪਸ਼ੂ ਕਰਦੇ ਆ।
ਸਾਡੇ ਕਹਿ ਜਾਂਦੇ ਹਾਂ, ਸਾਡੇ ਭਾਊ ਨੂਰਾ ਕਹਿੰਦੇ ਆ ਨਾ।
ਬਿਲਕੁਲ ਹੋ ਗਿਆ। ਹਾਂ ਆ ਵੀ।
ਸਿਮਰਨ ਵੀਰੇ, ਹੁੰਦਲ ਹੁੰਦਲ।
ਉਹਨਾਂ ਦਾ ਉਹ ਬੇਟੇ ਦੀ ਤਸਵੀਰ ਹੈ।
ਹਾਂ ਯਾਰ।
ਹਾਂਜੀ।
ਮਨਜੀਤ ਸਿੰਘ ਬਾਜਵਾ ਸੋਨੂ।
ਬੇਟੇ ਦਾ ਵਿਆਹ ਰੱਖਿਆ ਸੀ ਤੇ
ਮਨਜੀਤ ਸਿੰਘ ਬਾਜਵਾ ਸੋਨੂ ਵਾਲੀ ਅਸੀਂ ਉਹ ਚੀਜ਼ ਤਾਂ ਨਹੀਂ ਪੂਰੀ ਕਰ ਸਕਦੇ, ਪਰ ਪਰਿਵਾਰ ਦੇ ਨਾਲ ਖੜੇ ਆ।
ਬਾਬਾ ਜੀ ਆ ਜਾਓ।
ਬਾਪੂ, ਸਤਿ ਸ੍ਰੀ ਅਕਾਲ। ਬਹੁਤ ਬੜਾ ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ। ਹਾਂ, ਸਾਡੇ ਤੁਹਾਡੇ ਪੋਤੇ ਆ। ਮੈਂ ਕਿਹਾ ਸੋਨੂ ਨਹੀਂ ਵਾਪਸ ਆ ਸਕਦਾ, ਪਰ ਬਾਬੇ ਨੇ ਸਾਡੀ ਡਿਊਟੀ ਲਾਈ ਆ, ਠੀਕ ਆ, ਪਰਵਾਹ ਨਹੀਂ ਕਰਨੀ, ਅਸੀਂ ਨਾਲ ਖਾਲਸੇ ਆ। ਨ- ਕੋਈ ਨੰਬਰ ਲਿਖਾਓ ਇੱਕ, ਠੀਕ ਆ? ਉਥੋਂ ਵੀਰੇ ਕੈਸ਼ ਫੜਾਇਓ ਪੰਜਾਹ ਪੰਜਾਹ ਹਜ਼ਾਰ ਆ। ਪੰਜਾਹ ਹਜ਼ਾਰ ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, ਤੇ ਪੰਜਾਹ ਹਜ਼ਾਰ ਹੋਰ ਬਣਾ ਖਾਲਸਾ। ਮਾਤਾ, ਬਾਪੂ, ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ। ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ।
ਹਾਂਜੀ, ਇਹ ਬਈ ਮਨਕੀਰਤ ਔਲਖ ਹੈ ਜਿਹੜਾ ਕਿ ਜ਼ੀਰੋ ਗਰਾਊਂਡ ਤੇ ਆ ਕੇ, ਜ਼ੀਰੋ ਪੱਧਰ ਤੇ ਜਾ ਕੇ ਲੋਕਾਂ ਨੂੰ ਕੈਸ਼ ਵੰਡ ਰਿਹਾ। ਹੁਣ ਇੱਕ ਵੀਡੀਓ ਹੋਰ ਦਿਖਾ ਦਈਏ। ਹਾਲਾਂਕਿ ਕੈਸ਼ ਨਹੀਂ ਵੰਡ ਰਿਹਾ, ਇਹ ਵੀ ਕਿਹਾ ਗਿਆ ਜਿੱਥੇ ਉਹ ਵਿਚਾਰੇ ਪਸ਼ੂਆਂ ਵਾਲੇ 'ਚ ਬੈਠੇ, ਉਹ ਮਾਤਾ ਨੂੰ ਤੇ ਬਜ਼ੁਰਗ ਨੂੰ ਕਿਹਾ ਜਾਂਦਾ ਵੀ ਤੁਸੀਂ ਮੇਰੇ ਨਾਲ ਚੰਡੀਗੜ੍ਹ ਜਾ ਕੇ ਰਹੋ, ਤੇ ਇਹ ਹੌਸਲਾ ਇੰਨਾ ਹੀ ਬਹੁਤ ਹੋ ਜਾਂਦਾ। ਬਈ ਪੰਜਾਬ ਦੇ ਆਪਣੇ ਅੱਜ ਸਾਰੇ ਕਲਾਕਾਰ ਆਪਣੀ ਆਪਣੀ ਸੇਵਾ ਕਰ ਰਹੇ ਆ, ਪਰ ਜ਼ੀਰੋ ਗਰਾਊਂਡ ਤੋਂ ਪੈਸੇ ਵੰਡਦਾ ਕੋਈ ਕਲਾਕਾਰ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਆਪਣੇ ਟਾਈਮ 'ਚ। ਤਾਂ ਤਾਂ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਹੈ, ਜਿੱਥੇ ਕਿ ਬਈ ਜੋ ਇੱਕ ਭੈਣ ਆ ਜੋ ਆਪਣੀ ਉਹ ਰੋ ਰਹੀ ਆ, ਘਰ ਦਾ ਬੁਰਾ ਹਾਲ ਹੋ ਰਿਹਾ ਹੈਗਾ, ਤੇ ਪਰ ਉੱਥੇ ਵੀ ਮਲਕੀਤ ਔਲਖ ਪਹੁੰਚ ਜਾਂਦੇ ਆ ਤੇ ਸੁਣਾਉਣੇ ਆ ਵੀਡੀਓ।
ਠੀਕ ਆ, ਭਾਵੇਂ ਕਰੋੜ ਲੱਗ ਜੇ, ਭਾਵੇਂ ਦੋ ਕਰੋੜ ਲੱਗ ਜੇ, ਠੀਕ ਆ, ਆਪਾਂ ਸਾਰੇ ਬੰਦਿਆਂ ਦੀ ਮਦਦ ਕਰਕੇ ਜਾਣੀ ਆ। ਠੀਕ ਆ, ਬਾਕੀ ਟਰੈਕਟਰਾਂ ਦੀ ਸੇਵਾ ਕੀਤੀ ਆ, ਉਹ ਜਿੰਨੇ ਜ਼ਿ- ਜ਼ਿਮੀਂਦਾਰਾਂ ਦੀ ਜ਼ਮੀਨ, ਬਾਕੀ ਪੁਲ ਬਣ ਰਹੇ ਆ, ਪੁਲਾਂ ਤੇ ਟਰੈਕਟਰ ਦੀ ਲੋੜ ਪਊਗੀ। ਠੀਕ ਆ, ਬਾਕੀ ਹੋਰ ਸੱਜਣ ਸੰਦਾਂ ਦੀ ਲੋੜ ਆ। ਠੀਕ ਆ, ਕਿਰਾ- ਕਿਰਾਏ ਕਿਰਾਇਆਂ ਦੀ ਲੋੜ ਹੁੰਦੀ ਆ, ਕਿਰਾਏ ਲੈ ਕੇ ਪਹੁੰਚਣ।
ਤਾਂ ਮਨਕੀਰਤ ਔਲਖ ਨਾਲ ਲਗਾਤਾਰ ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲਗਾਤਾਰ ਅ, ਮਨਕੀਰਤ ਔਲਖ ਜਿਹੜੇ
ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ। ਦਿਓ ਬੈਕਅਪ ਕੈਸ਼ ਦੋ ਯਾਰ।
ਚਾਚੀ ਆ ਗਿਆ। ਤਾਂ ਬਿਲਕੁਲ, ਤਾਂ ਦੇਖੋ ਰੋਂਦੇ ਹੋਏ ਨਜ਼ਰ ਆ ਰਹੇ ਨੇ ਮਨਕੀਰਤ ਔਲਖ ਦੀ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਨੇ।
ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਆ ਆ ਕਿੰਨੇ ਆ? ਪੰਜਾਹ ਆ, ਪੰਜਾਹ ਹਜ਼ਾਰ ਆ ਮਾਤਾ। ਠੀਕ ਆ, ਕੋਈ ਪਰਵਾਹ ਨਹੀਂ ਕਰਨੀ। ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ ਦਸ ਦਸ ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਕਿਆ ਕਰ ਮੇਰਾ
ਇਹ ਘਰ ਇਹਨਾਂ ਉਹ ਯਾਰ ਪੰਜਾਹ ਹਜ਼ਾਰ ਹੋਰ ਦੋ।
ਇਹ ਵੀ ਇਹਨਾਂ ਦਾ, ਉਹ ਮੈਂ ਨੌ ਦਾ
ਨਹੀਂ, ਇਹਦਾ ਇਹਦਾ ਪਿੰਡ ਆ ਵੀਰੇ।
ਮੇਰੀ ਗੱਲ
ਤੁਹਾਡੇ ਨਾਲ ਦੱਸੋ। ਨਹੀਂ, ਇੱਕ ਇੱਕ ਘਰ ਆ। ਹਾਂ ਹਾਂ, ਇੱਕ। ਚਲੋ ਚਲੋ ਚਲੋ।
ਹਾਂਜੀ, ਇਹ ਆ ਬਾਈ ਸੇਵਾ। ਹੁਣ ਦੇਖ ਰਹੇ ਹੋ, ਨਾਲੇ ਜਦੋਂ ਵੀਡੀਓ ਦੇਖਦੇ ਅੱਖਾਂ 'ਚ ਤਾਂ ਪਾਣੀ ਸਾਰਿਆਂ ਦੀ ਆ ਜਾਂਦਾ ਬਾਈ, ਜਿਹੜਾ ਤਾਂ ਪੰਜਾਬ ਨੂੰ, ਜਿਹੜਾ ਪੰਜਾਬ ਦੇ ਪ੍ਰਤੀ ਗੱਲਬਾਤ ਕਰਦਾ ਹਨਾ, ਜਿਹਨੂੰ ਪੰਜਾਬ ਲਈ ਦਰਦ ਆ। ਤੇ ਬਈ ਦਿਲ ਤਾਂ ਸਾਰਿਆਂ ਦੀ ਐਵੇਂ ਕਰੀਏ ਵੀ ਮੈਂ ਵੀ ਜਦੋਂ ਵੀਡੀਓ ਦੇਖਦਾ ਮੇਰਾ ਵੀ ਰੋਣ ਨਿਕਲ ਆਉਂਦਾ, ਪਰ ਬਈ ਪੰਜਾਬ ਦੇ ਲਈ ਜਿਹਦੇ ਵਿੱਚ ਦਿਲ ਦੇ ਦਰਦ ਆ ਉਹੀ ਰੋਂਦਾ। ਤੇ ਮਨਕੀਰਤ ਔਲਖ ਉਹ ਕਲਾਕਾਰ ਆ। ਹਾਂਜੀ, ਇਹ ਜਿਹੜਾ ਕਿ ਜ਼ੀਰੋ ਗਰਾਊਂਡ ਤੇ ਤੁਸੀਂ ਦੇਖ ਰਹੇ ਆ ਮਨਕੀਰਤ ਔਲਖ, ਨਾਲੇ ਰੋ ਰਹੇ ਆ ਬਈ ਤੇ ਨਾਲੇ ਫਿਰ ਵੀ ਪੈਸੇ ਵੰਡ ਰਹੇ। ਤੇ ਇਹਨੂੰ ਕਹਿੰਦੇ ਆ ਪੰਜਾਬ ਲਈ ਦਰਦ ਜਤਾਉਣਾ, ਜਿਹੜਾ ਕਿ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਖੜ੍ਹ ਜਾਂਦੇ ਆ ਸਾਡੇ ਲੱਖਾਂ, ਮੈਂ ਕਹਿਣਾ ਵੀ ਸਾਡੇ ਕਲਾਕਾਰ ਬਈ ਸਾਹਮਣੇ ਆ ਗਏ। ਤੇ ਪਰ ਜਿਹੜਾ ਜ਼ੀਰੋ ਗਰਾਊਂਡ ਤੇ ਅਸੀਂ ਪਹਿਲੀ ਵਾਰ ਮਨਕੀਰਤ ਔਲਖ ਨੂੰ ਦੇਖ ਰਹੇ ਹਾਂ। ਤੇ ਪਰ ਬਈ ਹੁਣ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਕਲਾਕਾਰਾਂ ਦਾ ਤੇ ਮਨਕੀਰਤ ਔਲਖ ਦਾ ਬਈ ਦਿਲੋਂ ਸਲੂਟ ਕਰਦੇ। ਤੇ ਜਦੋਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।